ਆਈਪੀਐਸ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਨੇ ਦੱਸਿਆ ਕਿ inspector Sukhdev Singh, incharge special staff Jalandhar ਦਿਹਾਤੀ ਸਮੇਤ ਪੁਲਿਸ ਪਾਰਟੀ ਪੁਲ ਨਹਿਰ ਜਲੰਧਰ ਰੋਡ ਨਜ਼ਦੀਕ ਕਮਲ ਹਸਪਤਾਲ ਨਕੋਦਰ ਮੌਜੂਦ ਸੀ ਕਿ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਸੰਦੀਪ ਕੁਮਾਰ ਉਰਫ ਸੋਨੂ ਪੁੱਤਰ ਲੇਖਰਾਜ ਵਾਸੀ ਮੁਹੱਲਾ ਗੁਰੂ ਤੇਗ ਬਹਾਦਰ ਨਗਰ ਨਕੋਦਰ ਅਤੇ ਗੁਰਦਿਆਲ ਸਿੰਘ ਉਰਫ ਬੱਗਾ ਪੁੱਤਰ ਕਰਨੈਲ ਸਿੰਘ ਵਾਸੀ ਇੰਦਰਾ ਕਲੋਨੀ ਨਕੋਦਰ ਨਸ਼ੀਲੇ ਪਦਾਰਥ ਵੇਚਣ ਦਾ ਧੰਦਾ ਕਰਦੇ ਹਨ, ਜਿਨ੍ਹਾਂ ਕੋਲ ਐਕਟਿਵਾ ਨੰਬਰ ਪੀ ਬੀ ਜ਼ੀਰੋ ਅੱਠ ਸੀ ਜ਼ੈਡ ਅਠੱਤਰ ਚੁਹੱਤਰ ਰੰਗ ਕਾਲਾ ਹੈ, ਜੋ ਇਸ ਐਕਟਿਵਾ ਸਕੂਟਰ ਤੇ ਸਵਾਰ ਹੋ ਕੇ ਪਿੰਡ ਮਾਲੜੀ ਨੂੰ ਚਰਸ ਦੀ ਖੇਪ ਲੈ ਕੇ ਵੇਚਣ ਜਾ ਰਹੇ ਹਨ। ਜੇਕਰ ਇਹਨਾਂ ਨੂੰ ਮਾਲੜੀ ਗੇਟ ਕੋਲ ਨਾਕੇਬੰਦੀ ਕੀਤੀ ਜਾਵੇ ਤਾਂ ਚਰਸ ਦੀ ਭਾਰੀ ਖੇਪ ਨਾਲ ਕਾਬੂ ਆ ਸਕਦੇ ਹਨ। ਇਸ ਤੇ inspector Sukhdev Singh, incharge special staff Jalandhar ਦਿਹਾਤੀ ਸਮੇਤ ਪੁਲਿਸ ਪਾਰਟੀ ਨੇ ਨਜ਼ਦੀਕ ਮਾਲੜੀ ਗੇਟ ਨਕੋਦਰ ਨਾਕੇਬੰਦੀ ਕੀਤੀ, ਜਿੱਥੇ ਐਕਟਿਵਾ ਨੰਬਰ ਪੀ ਬੀ ਜ਼ੀਰੋ ਅੱਠ ਸੀ ਜ਼ੈਡ ਅਠੱਤਰ ਚੁਹੱਤਰ ਰੰਗ ਕਾਲਾ ਪਰ ਦੋ ਨੌਜਵਾਨਾਂ, ਜਿਨ੍ਹਾਂ ਦਾ ਨਾਮ ਸੰਦੀਪ ਕੁਮਾਰ ਉਰਫ ਸੋਨੂ ਪੁੱਤਰ ਲੇਖਰਾਜ ਵਾਸੀ ਮੁਹੱਲਾ ਗੁਰੂ ਤੇਗ ਬਹਾਦਰ ਨਗਰ ਨਕੋਦਰ ਅਤੇ ਗੁਰਦਿਆਲ ਸਿੰਘ ਉਰਫ ਬੱਗਾ ਪੁੱਤਰ ਕਰਨੈਲ ਸਿੰਘ ਵਾਸੀ ਇੰਦਰਾ ਕਲੋਨੀ ਨਕੋਦਰ ਨੂੰ ਕਾਬੂ ਕਰਕੇ ਉਨ੍ਹਾਂ ਪਾਸੋਂ ਪੰਜ ਕਿਲੋਗ੍ਰਾਮ ਚਰਸ ਅਤੇ ਇਕਵੰਜਾ ਹਜ਼ਾਰ ਰੁਪਏ ਡਰੱਗ ਰਕਮ ਅਤੇ ਉਕਤ ਐਕਟਿਵਾ ਸਕੂਟਰ ਬਰਾਮਦ ਕੀਤਾ, ਜਿਸ ਤੇ ਮੁਕੱਦਮਾ ਥਾਣਾ ਸਿਟੀ ਨਕੋਦਰ ਦਰਜ ਰਜਿਸਟਰ ਕੀਤਾ ਹੈ। ਨਕੋਦਰ ਦੀ ਤਫਤੀਸ਼ inspector Sukhdev Singh, incharge special staff Jalandhar ਦਿਹਾਤੀ ਨੇ ਅਮਲ ਵਿੱਚ ਲਿਆਂਦੀ। ਦੌਰਾਨੇ ਪੁੱਛਗਿੱਛ ਦੋਸ਼ੀਆਂ ਨੇ ਦੱਸਿਆ ਕਿ ਇਹ ਉਕਤ ਚਰਸ ਮੇਰਠ ਤੋਂ ਦੋ ਲੱਖ ਰੁਪਏ ਕਿਲੋ ਦੇ ਹਿਸਾਬ ਨਾਲ ਲੈ ਕੇ ਆਉਂਦੇ ਹਨ ਅਤੇ ਮਹਿੰਗੇ ਭਾਅ ਤੇ ਵੇਚਦੇ ਸੀ ਅਤੇ ਇਹ ਚਰਸ ਇਹਨਾਂ ਨੇ ਨਕੋਦਰ ਦੇ ਏਰੀਆ ਅਤੇ ਆਸ-ਪਾਸ ਦੇ ਏਰੀਆ ਵਿੱਚ ਵੇਚਣੀ ਸੀ। ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਚਰਸ ਉਕਤ ਦੋਸ਼ੀ ਕਿੱਥੋਂ ਲੈ ਕੇ ਆਉਂਦੇ ਹਨ ਅਤੇ ਕਿਸ-ਕਿਸ ਨੂੰ ਸਪਲਾਈ ਕਰਦੇ ਹਨ।
ਅ, ਹਾਂਜੀ, ਅ, ਮਾਨਯੋਗ Election Commission of India, D G P Punjab Shri Gaurav Yadav I P S, D I G Jalandhar Range Doctor S Bhupati ਦੇ ਦਿਸ਼ਾ ਨਿਰਦੇਸ਼ਾਂ ਹੇਠ ਜਲੰਧਰ ਰੂਰਲ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਤਹਿਤ ਅ, ਸਾਨੂੰ ਕਾਮਯਾਬੀ ਮਿਲੀ, ਜਦੋਂ ਅਸੀਂ ਦੋ ਬੰਦਿਆਂ ਨੂੰ ਅਰੈਸਟ ਕਰਕੇ ਉਹਨਾਂ ਤੋਂ ਪੰਜ ਕਿਲੋਗ੍ਰਾਮ ਜਿਹੜੀ ਚਰਸ ਨਾਲ ਇਕਵੰਜਾ ਹਜ਼ਾਰ ਡਰੱਗ ਮਨੀ ਤੇ ਸਕੂਟਰ ਐਕਟਿਵਾ ਉਹ ਅਸੀਂ ਬਰਾਮਦ ਕੀਤੀ। ਤੇ ਇਹਨਾਂ ਦੇ ਦੋਸ਼ੀਆਂ ਦੇ ਨਾਮ ਸੰਦੀਪ ਕੁਮਾਰ ਉਰਫ ਸੋਨੂ ਤੇ ਗੁਰਦਿਆਲ ਸਿੰਘ ਉਰਫ ਬੱਗਾ ਹੈਗੇ ਨੇ। ਇਹ ਨਕੋਦਰ ਏਰੀਆ ਦੇ ਰਹਿਣ ਵਾਲੇ ਨੇ ਤੇ ਪ੍ਰ- ਪੁਰਾਣੇ ਮ- ਮੁਲਜ਼ਮ ਹੈਗੇ ਨੇ। ਇਹ ਜਿਹੜੇ ਪੁਰਾਣੇ ਦੋਸ਼ੀ ਹੈਗੇ ਨੇ, ਪਹਿਲਾਂ ਵੀ ਐਨਡੀਪੀਐਸ ਦੇ ਪਰਚੇ ਦਰਜ ਹੈਗੇ ਨੇ। ਤੇ ਜਿਹੜੀ ਸਾਡੀ ਇਹ ਮੁਹਿੰਮ ਹੈ ਨਸ਼ਿਆਂ ਦੇ ਖਿਲਾਫ ਅਸੀਂ ਚਲਾਈ, ਇਹ ਆਉਣ ਵਾਲੇ ਦਿਨਾਂ 'ਚ ਹੋਰ ਵੀ ਇੰਟੈਂਸੀਫਾਈ ਕੀਤੀ ਜਾਊਗੀ ਤੇ ਇਸੇ ਤਰ੍ਹਾਂ ਜਾਰੀ ਰਹੂਗੀ।
ਸਰ, ਕਿਸ ਤਰ੍ਹਾਂ ਕਿਲੋ ਦੇ ਹਿਸਾਬ ਨਾਲ ਅਹ, ਲਿਆਂਦੇ ਸੀ ਜਾਂ ਅੱਗੋਂ ਸੇਲ ਕਰਦੇ ਸੀ?
ਇਹ ਜੋ ਇਹਨਾਂ ਦੀ ਪੁੱਛਗਿੱਛ ਸਾਹਮਣੇ ਆਇਆ ਜੀ, ਇਹ ਦੋ ਲੱਖ ਰੁਪਏ ਪਰ ਕੇਜੀ ਦੇ ਹਿਸਾਬ ਨਾਲ ਮੇਰਠ ਯੂਪੀ ਤੋਂ ਲੈ ਕੇ ਆਉਂਦੇ ਸੀ ਤੇ ਅੱਗੇ ਅ, ਆਪਣਾ ਮਾਰਜਨ ਰੱਖ ਕੇ ਅੱਗੇ ਜਿਹੜਾ ਹੈਗਾ ਉਹ ਵੇਚਦੇ ਸੀਗੇ।
ਜਿਹਦਾ ਸਰ ਇਕਵੰਜਾ ਹਜ਼ਾਰ ਰੁਪਏ ਤੁਸੀਂ ਦੱਸਿਆ ਡਰੱਗ ਮਨੀ ਫੜੀ ਗਈ ਆ, ਬਹੁਤ ਪੁਰਾਣੇ ਕੰਮ ਕਰ ਰਹੇ ਨੇ, ਕੋਈ ਪ੍ਰੋਪਰਟੀ ਵਗੈਰਾ ਜਾਂ ਇਹਨਾਂ ਦੀ ਕੋਈ ਹੋਰ ਮਨੀ ਵਗੈਰਾ ਰੱਖੀ ਹੋਵੇ ਇਹਨਾਂ ਨੇ?
ਜਿਹੜੀ ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ, ਜਿਹੜੀ ਐਨਡੀਪੀਐਸ ਦੇ ਕੇਸਿਸ ਦੇ ਵਿੱਚ ਜਿਹੜਾ ਸੈਕਸ਼ਨ ਅਠਾਹਠ ਐਫ ਹੈਗਾ, ਉਹਦੇ ਵਿੱਚ ਪ੍ਰਾਪਰਟੀ ਸੀਜ਼ਰ ਦਾ ਪ੍ਰਾਵਧਾਨ ਹੈਗਾ। ਸੋ ਉਹਨੂੰ ਅਸੀਂ ਮੱਦੇਨਜ਼ਰ ਧਿਆਨ 'ਚ ਰੱਖਦੇ ਹੋਏ ਅਸੀਂ ਇਹਨਾਂ ਦੀ ਸਾਰੀ ਜਿਹੜੀ ਪ੍ਰਾਪਰਟੀ ਇਲੀਗਲੀ ਐਕਵਾਇਰਡ ਹੈਗੀ ਹੈ, ਜੇ ਕੋਈ ਹੈਗੀ, ਉਹਨੂੰ ਆਇਡੈਂਟੀਫਾਈ ਕਰਕੇ ਕਾਨੂੰਨ ਅਨੁਸਾਰ ਕਾਰਵਾਈ ਅਮਲ ਵਿੱਚ ਅ, ਲੈ ਕੇ ਆਵਾਂਗੇ।
ਕਿੰਨੇ ਦਿਨ ਦਾ ਰਿਮਾਂਡ ਲਿੱਤਾ ਗਿਆ ਸਰ?
ਇਹ ਦੋ ਦਿਨ ਦਾ ਰਿਮਾਂਡ ਹੈ।
ਜਿਹੜੀ ਵਾਹੀਕਲ ਇਹਨਾਂ ਦੀ ਸਰ, ਉਹਨਾਂ ਦੇ ਆਪਣੇ ਨਾਮ ਜਿਹੜੀ ਅਹ, ਫੜੀਆਂ ਤੁਸੀਂ?
ਜੀ ਜੀ ਵਹੀਕਲ ਆਪਣੇ ਨਾਮ ਹੈਗੀ ਹੈ। ਬਾਕੀ ਅਸੀਂ ਹੋਰ ਡਿਟੇਲ ਸਾਰੀ ਚੈੱਕ ਕਰ ਰਹੇ ਹਾਂ ਵੀ ਉਹ ਵਹੀਕਲ ਕਿੱਥੋਂ ਸੋਰਸ ਆਫ ਆਈ, ਕਿ ਕਦੋਂ ਦੀ ਹੈਗੀ, ਉਹ ਸਾਰਾ ਡਿਟੇਲ ਅਸੀਂ ਇਨਵੈਸਟੀਗੇਸ਼ਨ 'ਚ ਲੈ ਕੇ ਆਵਾਂਗੇ। Thank you, thank you.